ਧੰਨ ਧੰਨ ਬਾਬਾ ਸਿਧਾਣਾ ਸਾਹਿਬ ਜੀ ਸ਼ਹੀਦ, ਪਿੰਡ ਸੇਰੋਂ। ਪਹਿਲੀ ਵਾਰ ਮੇਲਾ ਵੇਖਣ ਆਏ ਹਾਂ, ਬਹੁਤ ਹੀ ਜ਼ਿਆਦਾ ਆਨੰਦ ਆਉਣ ਡਿਆ। ਮੇਲੇ ਦੇ ਦਰਸ਼ਨ ਕਰਨ ਡਏ ਹਾਂ। ਗੁਰਦੁਆਰਾ ਸਾਹਿਬ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ।
ਐਸੀ ਮਰਨੀ ਜੋ ਮਰੇ।
ਇੱਧਰ ਤੇ ਹੈਗੀ ਆ ਸੰਗਤਾਂ, ਲੋਕੇਸ਼ਨ ਦੇਖੋ ਤੁਸੀਂ। ਇੱਧਰ ਤੇ ਆ ਹੂਟੇ ਮਾਟੇ ਲੈਣ ਵਾਲੇ ਹੀ ਆ ਬੰਦੇ, ਸੰਗਤ ਜਿੰਨੇ ਕੁ ਹੈਗੀ ਆ। ਪਰ ਉਧਰ ਪਰਲੀ ਸਾਈਡ ਨਾ, ਪਰਲੀ ਸਾਈਡ ਇੱਧਰ ਬਹੁਤ ਜ਼ਿਆਦਾ, ਇੱਧਰ ਜਿਹੜੀ ਸੜਕ ਆ ਸਭ ਸਾਰੀ ਭਰੀ ਪਈ ਆ। ਬਾਹਰੋਂ ਅਸੀਂ ਮਸਾਂ ਲੰਘ ਕੇ ਆਏ ਹਾਂ ਅੰਦਰ।
ਪਰਉਪਕਾਰ ਕਰਨ ਵਾਸਤੇ ਆਪਣੀਆਂ ਜਾਨਾਂ ਤਲੀ ਉੱਤੇ ਰੱਖ ਕੇ
ਆਪਾਂ 3 ਮਿੰਟ ਤੋਂ ਵੱਧ ਬਣਾਉਣੀ ਵੀਡੀਓ, ਯੂਟਿਊਬ ਤੇ ਵੀ ਪਾਉਣੀ ਆ ਨਾ।
ਦੇ ਨੇੜੇ ਪਹੁੰਚ ਗਏ। ਪੁੱਛਿਆ, ਬਾਬਾ ਦੱਸ, ਉਹ ਜ਼ਾਲਮ ਦਾ ਘਰ ਕਿਹੜੇ ਪਾਸੇ ਹੈ? ਘੋੜੇ ਦੇ ਪਿੱਛੇ ਬੈਠਾ ਬਜ਼ੁਰਗ ਇਸ਼ਾਰਾ ਕਰਦਾ ਹੈ।
ਆਹ ਵੇਖੋ।
ਜਿੱਧਰ ਨੂੰ ਇਸ਼ਾਰਾ ਕਰਦਾ ਹੈ, ਘੋੜੇ ਦੀਆਂ ਵਾਗਾਂ ਉਸ ਪਾਸੇ ਨੂੰ ਖਿੱਚ ਕੇ ਮੋੜੀ ਜਾਂਦੇ ਨੇ।
ਸੰਗਤਾਂ ਦੇ ਨਾਲ ਹੀ ਸਾਰਾ
ਘੋੜਿਆਂ ਦੇ ਪੌੜਾਂ ਦੀ ਆਵਾਜ਼ ਦਬੜ ਦਬੜ ਕਰਕੇ।
ਚਲੋ ਚੱਲੀਏ ਥੱਲੇ।
ਬਾਜ਼ਾਰਾਂ ਵਿੱਚੋਂ ਲੰਘੇ ਘੋੜੇ, ਪੱਟੀ ਸ਼ਹਿਰ ਦੇ ਲੋਕ।
ਚਲੋ ਚੱਲੀਏ।
ਖਾਲਸਾ ਪੱਟੀ ਸ਼ਹਿਰ ਵਿੱਚ ਆਇਆ, ਕੋਈ ਵੱਡੀ ਵਾਰਦਾਤ ਹੋਵੇਗੀ।
ਚਲੋ ਆਜੋ ਫਿਰ।
ਸੂਰਮੇ ਪੁੱਜੇ ਨੇ ਉਸ ਜ਼ਾਲਮ ਦੇ ਮਹੱਲਾਂ ਦੇ ਦਰਵਾਜ਼ੇ ਦੇ ਸਾਹਮਣੇ। ਵੰਗਾਰਿਆ ਉਸ ਜ਼ਾਲਮ ਨੂੰ, ਓ ਜ਼ਾਲਮਾ, ਗਰੀਬਾਂ ਦੀਆਂ ਧੀਆਂ ਨੂੰ ਚੁੱਕ ਕੇ ਲਿਆ ਕੇ ਆਪਣੇ ਮਹੱਲਾਂ ਵਿੱਚ ਉਹਨਾਂ ਦੀਆਂ ਇੱਜ਼ਤਾਂ ਲੁੱਟਦੇ। ਆਇਆ ਗੁਰੂ ਦਾ ਖਾਲਸਾ।
ਬਹੁਤ ਜ਼ਿਆਦਾ ਵਧੀਆ ਲੋਕੇਸ਼ਨ ਆ, ਸਾਰੇ ਬੰਨੇ ਮੈਂ ਵੇਹਨਾ ਆ ਅੱਗੇ। ਉਧਰੋਂ ਵੀਡੀਓ ਨਹੀਂ ਬਣਾਈ, ਇੱਧਰੋਂ ਚੱਲ ਵੀਡੀਓ ਬਣਾ। ਹੈਲੋ ਛੋਟੇ, ਹੈਲੋ। ਉਹ ਕੀ ਹਾਲ ਈ? ਵਧੀਆ, ਸਿਰ ਢੱਕ ਸਿਰ। Okay, okay, okay. ਓਏ ਤੁਹਾਨੂੰ ਮੈਂ ਨਾ ਵੀਡੀਓ ਵੀਡੀਓ ਬਣ ਰਹੀ, ਤੁਸੀਂ ਵੇਖੋ। ਆਇਓ ਥੱਲੇ। ਊੜਾ ਕਾਹਤੇ ਲੈਣਾ ਈ? ਕਾਹਤੇ ਲੈਣਾ ਈ ਊੜਾ? ਉਹਨੂੰ ਪੁੱਛ ਊੜਾ। ਕੀ ਕਹਿੰਦਾ, ਊੜਾ ਲੈਣਾ ਈ? ਕਾਹਤੇ ਲੈਣਾ ਈ, ਕਾਹਤੇ? ਕਾਹਤੇ ਲੈਣਾ ਊੜਾ?
ਉਹ ਸਾਰੇ ਤੇ ਲੈਣਾ ਹੈ। ਆਪਾਂ ਕੀ ਕਰਦੇ ਫਿਰ ਸਾਰਿਆਂ ਝੂਲਿਆਂ ਦਾ ਐਕਸਪੀਰੀਅੰਸ ਕੀਤਾ।
ਨਹੀਂ, ਇੱਕ, ਇੱਕ ਦੇ, ਇੱਕ ਦੇ, ਇੱਕ ਦੇ। ਮੈਂ ਇਹਨੂੰ ਡਰ ਆਉਂਦਾ ਸਾਨੂੰ।
ਉਹ ਸਾਰੇ ਵੀਰੇ, ਵੀਰੇ ਸਾਰੇ।
ਆਹ ਲੰਗਰ ਹਾਲ ਜੀ ਗੁਰਦੁਆਰਾ ਸਾਹਿਬ।
ਐਕਸਪੀਰੀਅੰਸ ਕੀਤਾ ਹੈ।
ਅੱਛਾ। ਓਏ ਆਂਹਦੇ ਹੂਟੇ ਲੈਣੇ ਆ, ਆਂਹਦੇ ਹੂਟੇ ਲੈਣੇ, ਮੈਂ ਤਾਂ ਕਦੀ ਲਿਆ ਨਹੀਂ। ਇਹ ਆਂਹਦੇ ਹੂਟੇ ਲੈਣੇ ਆ, ਮੈਂ ਤਾਂ ਕਹਿੰਦਾ, ਮੈਂ ਨਹੀਂ ਹੂਟਾ ਲਿਆ ਜ਼ਿੰਦਗੀ 'ਚ ਕਦੀ। ਵੱਡੇ ਭੰਗੂੜੇ ਦੇ।